90 ਵਾਲੀ ਨਹੀਂ ਆ।
ਆ ਜੈਕਟ ਲੈ ਲਈ ਏ ਤੁਹਾਡੇ ਭਰਾ ਨੇ। ਤਿਆਰ ਸ਼ਿਆਰ ਹੋ ਕੇ ਤੇ ਪੈਲੇਸ 'ਚ ਆ ਗਏ ਆ ਹੁਣ। ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ, ਠੀਕ ਠਾਕ ਸਾਰੇ? Welcome back to new vlog. ਫਿਲਹਾਲ ਆਪਾਂ ਖੜੇ ਆ ਅੰਮ੍ਰਿਤ ਹੋਣਾਂ ਦੇ ਪਿੰਡ, ਵਿਆਹ ਵਾਲੇ ਘਰ। ਪੁੱਜ ਗਏ ਅੰਮ੍ਰਿਤ ਦੇ ਘਰ। ਤੇ ਫਿਲਹਾਲ ਤੇ ਮੈਂ ਤੇ ਸਾਹਿਬ ਭਾਈ ਚੱਲੇ ਆ ਕੱਪੜੇ ਲੈਣ। ਸਾਹਿਬ ਭਾਈ, ਪਹਿਲਾਂ ਕਿਉਂ ਨਹੀਂ ਲਿਆਂਦੇ ਕੱਪੜੇ? ਅਸੀਂ ਮਾੜੇ ਬੰਦੇ, ਪਹਿਲਾਂ ਪਹਿਲਾਂ ਕੱਪੜੇ ਨਹੀਂ ਲਿਆਂਦੇ, ਸਾਰੇ ਲੈ ਆਂਦੇ। ਦੋਵੇਂ ਜਣੇ ਹੁਣ ਚੱਲੇ ਆ, ਰੁਕ ਤੇ ਜਾ। ਚੱਲ ਤੇ ਚੱਲਦੇ ਆ ਸ਼ਹਿਰ, ਕੱਪੜੇ ਲੈ ਕੇ ਆਉਂਦੇ ਆ। ਸਾਹਿਬ ਭਾਈ ਨੇ ਵੀ ਲਿਆਂਦੇ, ਮੈਂ ਵੀ ਲਿਆਂਦੇ।
ਆਪਾਂ ਰਹਿ ਗਏ ਕੋਈ।
ਬਾਕੀ ਗਲੀਆਂ ਦੇਖੋ ਪਿੰਡ ਦੀਆਂ।
ਅੰਮ੍ਰਿਤ ਦਾ ਮੋਟਰਸਾਈਕਲ ਖੜਕਾ ਹੀ ਛੱਡਦਾ ਯਾਰ।
ਪੁੱਜਣ ਵਾਲੇ ਆ, ਪਰ ਟ੍ਰੈਫਿਕ ਲੱਗਾ ਹੋਇਆ। ਅੱਛਾ, ਉਹ ਫਾਟਕ ਬੰਦ ਆ। ਇਹਨੇ ਕੀ ਸਾਲੇ ਨੇ ਘੱਟਾ ਉਡਾਇਆ।
ਬਹੁਤ ਧੱਕਾ ਹੈ।
ਬਹੁਤ ਘੱਟਾ, ਤਾਂ ਕਰਕੇ ਮੂੰਹ ਬੰਨ੍ਹਿਆ। ਓਹੋ, ਰਸ਼ ਹੀ ਬਹੁਤ ਆ। ਸਾਹਿਬ ਭਾਈ, ਇੰਨੇ ਲੇਟ ਕਿਉਂ ਹੋ ਗਏ ਕੱਪੜੇ ਲੈਣ? ਮਾੜੇ ਬੰਦੇ ਕਹਿੰਦਾ ਜੀ।
Money problem.
Money problem. This problem never solved. Sold ਕਹਿੰਦੇ ਆ, ਸੋਲਵ, ਸੋਲਵ, ਸੋਲਵ। ਓਹੋ, ਕੀ ਕਹਿੰਦੇ ਆ ਸਾਬਾ? Solved. Money problem is never solved. ਸੋ ਫੇਰ ਅੜਕ ਗਿਆ। Never solved. Traffic check ਕਰੋ। ਇਹ ਫਾਟਕ ਕਰਕੇ ਚੱਲਦੇ ਆ, ਦੇਖਦੇ ਕੀ ਪਸੰਦ ਆਉਂਦਾ, ਕੀ ਲਈਏ। ਗੁਰਦਾਸਪੁਰ ਸ਼ਹਿਰ ਦਾ ਹਾਲ ਚੈੱਕ ਕਰ ਲਓ। ਆਹ ਜੈਕਟ ਲੈ ਲਈ ਏ ਤੁਹਾਡੇ ਭਰਾ ਨੇ। ਬਾਕੀ
Never come off if you're not bringing in more business. So
ਤੇ ਹੁਣ ਹੋਰ ਦੁਕਾਨ ਤੇ ਆਏ ਆ ਸਾਹਿਬ ਭਾਈ ਬੂਟ ਲੈਣ। ਹਾਂਜੀ।
ਵੀਡੀਓ ਬਣਾਉਂਦੇ?
ਹਾਂਜੀ।
ਹਾਂ, ਠੀਕ ਆ ਭਾਜੀ।
ਸ਼ਹਿਰ ਕੋਈ ਗੱਲ ਨਹੀਂ, ਉਹਦੀ ਗੱਲ।
ਹਾਂਜੀ, ਹਾਂਜੀ। ਸਾਰੇ ਕੱਪੜੇ ਇੰਨੇ। ਬਾਕੀ ਚੱਲਦੇ ਆ ਹੁਣ।
ਨਿਕਲ ਜਾਏਗਾ।
ਹੁਣ ਫੇਰ ਵਾਪਸ ਜਾਣੇ ਆ ਸਲੂਨ। ਕੱਪੜੇ ਤੇ ਤੁਹਾਨੂੰ ਪਤਾ ਲੈ ਲਏ ਆ। ਬਿਲਾਸਪੁਰ ਸ਼ਹਿਰ। ਪੀਜ਼ਾ ਪੁਆਇੰਟ ਆ ਸਾਬੀ ਭਾਜੀ। ਹੋਰ ਸੁਣਾਓ, ਕੀ ਹਾਲ ਚਾਲ ਜੀ? ਕਮੈਂਟ ਕਰਕੇ। ਬਾਕੀ ਚੱਲਦੇ ਆ, ਪਰਨਾ ਮਾੜਾ ਜਿਹਾ ਹੀ ਬੰਨਿਆ। ਵਾਓ, ਹਨੂਮਾਨ ਚੌਂਕ ਪੁੱਜ ਗਏ ਆ, ਸਿਨੇਮਾ ਹਾਲ। ਚਲੋ ਜੀ। ਵਾਓ, ਸ਼੍ਰੀ ਹਨੂਮਾਨ ਚੌਂਕ।
ਕੀ ਗਏ ਬਿਊਟੀ ਵਿਲਾ?
ਉਹ ਆ ਚੈੱਕ ਕਰ, ਸਪੋਇਲਰ।
ਬਿਊਟੀ ਵਿਲਾ ਗਿਆ ਸੀ?
ਆਹੋ।
ਕਿੱਧਰਲੇ ਪਾਸੇ ਗਏ?
ਕਿੱਥੇ ਆ?
ਆ ਨਿਊ ਲੁੱਕ ਸਲੂਨ
ਅੱਗੇ ਕਰ। ਬਿਊਟੀ ਵਿਲਾ ਪਤਾ ਨਹੀਂ ਕਿੱਧਰ ਆ। ਖੜੇ ਸੀ ਸਲੂਨ ਚ ਗਏ ਸੀ ਦੀਦੀ ਤੇ ਬੈਠੇ ਬੈਠੇ ਜੂਸ ਪੀਣ ਆ ਗਏ ਆ। ਹੋਰ ਸੁਣਾਓ ਗੱਲਬਾਤ ਕੋਈ? ਤਾਂ ਭਾਈ ਕੱਪੜੇ ਲੈ ਆਂਦੇ ਆ। ਭਾਈ, ਜ਼ਿਆਦਾ ਨਹੀਂ ਖਰਚਾ ਹੋ ਗਿਆ?
ਅਜੇ ਹੋਰ ਹੋਣਾ ਭਾਈ, ਜੇ ਪੈਸੇ ਦਾ ਹਿਸਾਬ ਕਿਤਾਬ।
ਜੂਸ ਖਾਣ ਪੀਣ ਨਹੀਂ ਰੁਕਣਾ ਚਾਹੀਦਾ ਖਰਚੇ ਦੀ ਗੋਲੀ ਗੋਲ ਖਰਚਾ ਜਿੰਨਾ ਮਰਜ਼ੀ ਹੁੰਦਾ ਰਹੇ। ਮੈਂ ਤੇ ਕਹਿਣ ਡਿਆ ਇਹਨੂੰ, ਸਾਹਮਣੇ ਮੋਲ ਆ, ਘੁੰਮ ਕੇ ਆਈਏ।
ਕਿੰਨਾ ਮਿੱਠਾ ਪਾਣਾ?
ਮਿੱਠਾ ਨਹੀਂ ਪਾਣਾ। ਸਾਹਮਣੇ ਮੋਲ ਆ, ਘੁੰਮ ਕੇ ਆਇਓ। ਮੰਨਣ ਨਹੀਂ ਦਿਆ। ਚੱਲੀਏ ਸਾਪਾ, ਮੋਲ ਘੁੰਮ ਕੇ ਆਈਏ ਮਾੜਾ ਜਿਹਾ ਇੱਥੇ। ਹੈਂ?
ਥੱਲੇ ਦੋ ਫਲੋਰਾਂ ਬੰਦ ਆ ਤੇ ਤੇ ਜਾਣਾ ਪੈਣਾ।
ਤਾਂ ਕੀ ਆ, ਘੁੰਮ ਫਿਰ ਕੇ ਆ ਜਾਂਗੇ। ਅਸੀਂ ਕਿਹੜਾ ਲੈਣਾ ਕੁਛ ਹੈ? ਅਸੀਂ ਕਿਹੜਾ ਲੈਣਾ ਕੁਛ? ਲੂਣ ਪਾਇਆ ਭਾਈ ਇੱਥੇ?
ਪਾਇਆ ਆਪਣੇ ਹਿਸਾਬ ਨਾਲ, ਆਪਣੇ ਹਿਸਾਬ ਨਾਲ ਪਾਇਆ।
ਸਹੀ। ਸਾਲਾ ਲੂਣ ਨਹੀਂ ਪਾਣੇ ਆਉਂਦੇ।
ਆਪਾਂ ਇੱਥੇ ਆ। ਕੈਮਰੇ ਤੇ ਮਿੱਠੇ ਨਾਲ ਲੂਣ ਕਿਉਂ ਪਾਉਂਦੇ ਆ? ਪੈ ਫੜੀ ਮਰਜ਼ੀ ਭੁੱਲਣਾ। ਜੇ ਲੈ ਹੀ ਲਿਆ ਫੋਨ ਕਰੀ। ਨਹੀਂ, ਫੋਨ ਨਹੀਂ, ਮੇਰੀ ਗੱਲ ਸੁਣ। ਇਹ ਤੂੰ ਨਾ ਉਹ ਕਰ, ਕੀ ਕਹਿੰਦੇ ਆ, ਗੱਲ ਸਿਖਾ ਕਿ ਤੇਰੀ ਭੈਣ ਨੂੰ।
ਤੇਰੀ ਭੈਣ ਨੂੰ।
ਬੱਕਰੀ ਪਹਿਲਾਂ ਕਹਿ।
<laughs>
ਦੁਬਾਰਾ ਤੋਂ ਸ਼ਹਿਰ ਗੁਰਦਾਸਪੁਰ ਆ ਗਏ ਪੈਂਟ ਕੋਟ ਲੈਣ। ਪਾ ਕੇ ਦੇਖੋ ਭਾਜੀ।
ਮੈਂ ਖੜੇ ਕਰ।
ਹੂੰ।
ਕਿਆ ਕਰ?
ਤੈ ਨਹੀਂ, ਪਾ ਕੇ ਤੇ ਦੇਖ।
ਮੈਂ ਪੈਂਟ ਥੋੜੀ ਪਾਉਣੀ।
ਪੈਂਟ ਰਹਿਣ ਦੇ, ਉਹ ਪਾ ਲਾ।
ਕਹਿ
ਕੀ ਕਹਿੰਦੇ ਆ ਉਹਨੂੰ, ਬਲੇਜ਼ਰ।
ਦੇਖੋ, ਤੁਹਾਡਾ ਭਰਾ ਸੋਹਣਾ ਬਹੁਤ।
ਆਹੋ, ਮੈਂ ਮਾਰੇਗਾ ਕਿਸੇ ਨਾ ਕਿਸੇ ਨੂੰ।
ਅੰਕਲ ਜੀ, ਹੁਣ ਸਹੀ ਹੋਇਆ ਜੀ।
ਹੈਂ, ਹੁਣ ਮਾਰੇਗਾ ਕਿਸੇ ਨਾ ਕਿਸੇ ਨੂੰ।
ਤੂੰ ਕੰਜਰਾ ਮਾਰੇਗਾ ਕਿ?
ਤੂੰ ਕੰਜਰਾ ਮਾਰੇਗਾ ਕਿਸੇ ਨਾ ਕਿਸੇ ਨੂੰ। ਟ੍ਰੈਫਿਕ 'ਚ ਫਸ ਚੁੱਕੇ ਆ, ਜੋ ਕਿ ਸਭ ਭਾਈ ਹੈਵੀ ਡਰਾਈਵਰ। ਓਹੋ।
ਮੈਂ ਸ਼ਹਿਰ ਤੇ ਏਦਾਂ ਹੀ ਚੱਲਣਾ ਪੈਣਾ ਅੱਗੇ।
ਇਹ ਔਖਾ ਕੰਮ ਲੱਗਦਾ ਯਾਰ। ਵੇਖੀ ਬਾਬਾ ਚੱਕਦਾ ਹੀ। ਕਿੱਧਰੋਂ ਲੈਣੀ ਜੁੱਤੀ?
ਕਿੰਨੇ ਦੀ?
12:20 ਹੋ ਗਏ।
ਮੈਂ ਇਹਨਾਂ ਨੂੰ ਕਿਹਾ ਤੂੰ 11 ਕੁ ਵਜੇ ਤੁਰੋ।
11:30 ਵਜੇ ਤੁਰ ਪੈਂਦੇ ਆ।
ਮੈਂ ਇਹ ਕਹਿਣ ਦੇ 11:30, ਮੈਂ ਕਹਿੰਦਾ ਮੈਂ 11 ਵਜੇ ਤੁਰੋ, 11 ਵਜੇ ਤੁਰੋ।
ਉਹ ਮੈਂ ਕੱਟਾ ਕੱਟਾ ਪੈਣਾ ਨਾ ਜੇ, ਮੈਂ ਪੱਕੇ ਚੜ ਲੈਂਦੇ, ਫਿਰ ਚੁੱਕ ਦਿੰਦੇ, ਥੱਲੇ ਕਰ।
ਮੁੜ ਕੇ ਆ ਕੇ ਪੈਲ
90 ਵਾਲੀ।
ਨਹੀਂ ਆ ਜਿਹੜਾ
ਸਿੰਮੋ।
ਅਭੀ ਤੰਗ ਹੋ ਗਈ।
ਹਾਂਜੀ, ਤੇ ਨਵੇਂ ਅਗਲਾ ਦਿਨ ਆ ਵਿਆਹ। ਪੁੱਜ ਗਏ ਆ ਪੈਲਸ 'ਚ। ਆਹ ਟਾਹਲੀ ਸਾਹਿਬ ਗੁਰਦੁਆਰਾ। ਤੇ ਬੰਦੇ ਆਪਣੇ ਨਾਲ ਇੱਕ ਉਹ ਸਿੰਮੂ, ਸਿੰਮ ਭਾਈ ਕਾ, ਚਿੰਟੂ ਤੇ ਸਭ ਭਾਈ। ਉਹ ਗੁਰਦੁਆਰਾ ਸਾਹਿਬ ਅੰਦਰ ਚੱਲਦੇ ਆ, ਦਿਖਾਉਂਦੇ ਆ ਤੁਹਾਨੂੰ ਮਾਹੌਲ ਚਾਲ ਕੀ ਆ। ਬਾਕੀ ਮਾਹੌਲ ਤਾਂ ਠੀਕ ਆ। ਤੁਸੀਂ ਦੱਸੋ ਕਿਵੇਂ ਦਾ ਲੱਗ ਰਿਹਾ? ਸਿੰਮੂ, ਸਿੰਮੂ।
ਉਹ ਰੁਕ ਜਾ, ਏਦਾਂ ਨੀ।
ਲਾ ਦਾ ਪਾਣੀ ਮੁੰਡੇ ਨੂੰ।
ਕਿਰਤ, ਇਹ ਤੇਰੀ ਭੈਣ ਨੂੰ।
ਪਾਣੀ ਤੇ ਪਿਲਾ ਲਓ ਜਾਨੂ ਨੂੰ।
ਕਿਰਤ।
ਯੋ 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 ਯੋ।
ਜ਼ੋਰ ਨਾਲ।
ਖੁਸ਼ ਹੋਇਆ ਨਾਲ ਹੀ ਉਹ। ਲਸਣ ਬਣਾ ਪਾਣੀ।
ਆ ਲੈ ਫੜੋ ਪੀਣਾ।
ਏਦਾਂ ਨਹੀਂ, ਹੁਣ ਕਹੀਂ, ਹੁਣ ਕਹੀਂ ਏਦਾਂ ਬੋਲੀਂ।
ਕਿਆ?
ਬੋਲੀਂ।
ਤੇਰੀ ਭੈਣ ਨੂੰ। ਜ਼ੋਰ ਨਾਲ ਕਹਿ। ਡੈਡੀ ਦਾ ਫੋਨ ਲੱਗਾ ਈ ਓ। ਡੈਡੀ ਦਾ ਫੋਨ ਲੱਗਾ।
ਅੱਜ ਹੈਗਾ ਵਾ ਬਰਾਤ ਵਾਲਾ ਦਿਨ ਤੇ ਮੈਂ ਤੇ ਸਾਬੀ ਭਾਈ ਪਹਿਲਾਂ ਸਵੇਰੇ ਸਵੇਰੇ ਪੈਲਸ 'ਚ ਆ ਗਏ ਆ। ਤੇ ਪੈਲਸ ਚੈੱਕ ਕਰੋ ਤੁਸੀਂ, ਪੈਲਸ ਨਹੀਂ ਹਵੇਲੀ ਆ। ਆਹ ਦੇਖੋ ਅੰਦਰੋਂ ਮਾਹੌਲ। ਠਹਿਰ ਕੇ ਤੁਹਾਨੂੰ ਇਹਦੇ 'ਚ ਹੀ ਮਾਹੌਲ ਚਾਲ ਦਿਖਾਉਂਦੇ ਆ। ਹੈਂ ਸਾਬੀ ਭਾਈ, ਮੈਂ ਠਹਿਰ ਕੇ ਤੁਹਾਨੂੰ ਇਹਦੇ 'ਚ ਹੀ ਮਾਹੌਲ ਚਾਲ ਦਿਖਾਉਂਦੇ ਆ। ਯਾਰ ਸਭ ਬੜਾ ਵਧੀਆ ਹੈ ਨਾ ਸਿਸਟਮ, ਵਧੀਆ ਕੀਤੀ ਆ। ਆਹ ਖੋਲ੍ਹ ਤਾਂ ਕੁੰਡੀ, ਆਪੇ ਇੱਧਰੋਂ ਆਉਂਦੇ ਰਹਿਣਗੇ। ਹੁਣ ਚੱਲੇ ਆ ਆਪਾਂ ਘਰ ਨੂੰ, ਠਹਿਰ ਕੇ ਆਉਂਦੇ ਆ ਹਵੇਲੀ। ਸਤਿ ਸ੍ਰੀ ਅਕਾਲ ਜੀ। ਵਾਲੇਕੁਮ ਅੱਸਲਾਮ। ਚਲੋ ਸਾਹਿਬ ਭਾਈ, ਆ ਜੈਕਟ ਪੂਰੀ ਤੇਲ ਲੱਗ ਗਿਆ। ਓਹੋ ਠੰਡ। ਤਿਆਰ ਸ਼ਿਆਰ ਹੋ ਕੇ ਤੇ ਪੈਲਸ 'ਚ ਆ ਗਏ ਆ ਹੁਣ। ਸਾਹਿਬ ਭਾਈ, ਸਾਹਿਬ ਭਾਈ, ਦੱਸਿਓ। ਆਹੋ, ਰਿਸ਼ਤਾ ਰੁਸ਼ਤਾ ਕਰਾਓ ਸਾਹਿਬ ਭਾਈ ਦਾ ਯਾਰ। ਤੇ ਬਰਾਤ ਵੀ ਆ ਗਈ ਆ, ਤੇ ਦੇਖਦੇ ਆ ਮਾਹੌਲ ਚਾਲ।
ਦੀਪਾ ਭਾਈ ਪੁੱਜ ਗਏ ਨੇ। ਬਸ।
ਬਹੁਤ ਹੀ ਖੂਬ ਲਿਖੇ ਗਏ ਨੇ ਕਿ ਮੋਰ ਪੂੰਝਾਂ ਨੂੰ ਮਾਰ ਦੇ।
ਫੋਟੋਆਂ ਖਿੱਚਣ ਆ ਗਏ ਆ।